ਨੇੜੇ ਦੇ ਦਰਖ਼ਤ ਉੱਤੇ ਇੱਕ ਤੋਤਾ ਆਪਣੀ ਟਾਹਣੀ ਤੇ ਬੈਠਾ ਸੀ। ਦਰਖ਼ਤ ਹੇਠਾਂ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਖੜ੍ਹਾ ਸੀ ਅਤੇ ਲੋਕ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਿਰਾਸ਼ਤਾ ਨਾਲ ਦੇਖ ਰਹੇ ਸਨ। ਜਦੋਂ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਤਾਂ ਸ਼ੇਰ ਮੁਹੰਮਦ ਖਾਨ ਨੇ ਉੱਚੀ ਉੱਚੀ ਚੀਕਦਿਆਂ ਕਿਹਾ, "ਓਏ ਮੁਗਲੋ, ਤੁਹਾਡੀ ਜੜ੍ਹ ਪੁੱਟੀ ਗਈ ਹੈ।
ਓਏ ਮੁਗਲੋ, ਅੱਜ ਤੋਂ ਤੁਹਾਡੀ ਜੜ੍ਹ ਪੁੱਟੀ ਗਈ।
ਸ਼ੇਰ ਮੁਹੰਮਦ ਖਾਨ ਦੀ ਚੀਕ ਸੁਣ ਕੇ ਤੋਤਾ ਇੰਨਾ ਪ੍ਰਭਾਵਿਤ ਹੋਇਆ ਕਿ ਉਹ "ਓਏ ਮੁਗਲੋ, ਤੁਹਾਡੀ ਜੜ੍ਹ ਪੁੱਟੀ ਗਈ ਏ" ਦੁਹਰਾਉਣ ਲੱਗਾ। ਸਿਪਾਹੀਆਂ ਨੇ ਤੋਤੇ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਫੜ ਸਕੇ। ਤੋਤਾ ਪਿੰਡ ਪਿੰਡ ਅਤੇ ਸ਼ਹਿਰ ਸ਼ਹਿਰ ਜਾ ਕੇ ਚੀਕਦਾ ਰਿਹਾ ਕਿ ਮੁਗਲਾਂ ਦੀ ਜੜ੍ਹ ਪੁੱਟੀ ਗਈ ਹੈ। ਤੋਤੇ ਤੋਂ ਸ਼ਹੀਦੀ ਬਾਰੇ ਕਈ ਪਿੰਡਾਂ ਨੂੰ ਪਤਾ ਲੱਗਾ। ਖਾਲਸਾ ਜੀਓ, ਸਾਨੂੰ ਇਹਨਾਂ ਸ਼ਹੀਦਾਂ ਤੋਂ ਸਿੱਖਣਾ ਪਵੇਗਾ।